ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕਵੈਸਟ ਬੇਨਤੀ ਆ, ਦੋ ਟਾਈਮ ਆਪਣੀ ਸੱਜਣੋ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਸੋਏ ਸਵਾਏ ਪਸ਼ੂ ਨੂੰ ਦੋ ਟਾਈਮ ਲਾਜ਼ਮੀ ਚੋਇਆ ਕਰੋ, ਭਾਵੇਂ ਆਨਲਾਈਨ ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦੇ ਜੇ। ਤੇ ਗੱਭਣ ਡੰਗਰ ਨੂੰ ਟਿੱਪ ਕੇ ਵਰਾ ਕੇ ਖੜੋ, ਲਾਮੇ ਵਾਲੀ ਕੋਈ ਵੀ ਗੱਲ ਨਾ ਰਵੇ ਸੱਜਣੋ। ਪਹੁੰਚੇ ਹਾਂ ਪਿੰਡ ਵਾਂ ਬਾਬਾ ਤਾਰਾ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਭਾਊ ਹੀਰਾ ਸਿੰਘ ਦੇ ਘਰ ਤੇ ਪਹੁੰਚੇ ਸੱਜਣੋ। ਵਧੇਰੇ ਜਾਣਕਾਰੀ ਆਪਾਂ ਲੈ ਕੇ ਇਹਨਾਂ ਤੋਂ ਦਿੰਨੇ ਆ, ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ। ਜਾਇਜ਼ ਤੋਂ ਜਾਇਜ਼ ਕੀਮਤ ਕਰਾਉਣੇ ਆ। ਪਹਿਲੀ ਸੱਜਣੋ ਵੀਡੀਓ ਬਣਾਉਣ ਲੱਗੇ ਆ ਨੀਲੀ ਰਾਵੀ ਇੱਕ ਵੈੜ ਪਲੂਣ ਸਿੰਗਾਂ ਵਾਲੀ ਸੱਜਣੋ। ਕਰਦੇ ਆ ਗੱਲਬਾਤ। ਬੁੱਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਕਾਇਮ ਸਿੱਧਾ?
ਹਾਂਜੀ, ਮੈਂ ਬਹਿ ਜਾ ਬਹਿ ਜਾ ਕੇ।
ਚਾ ਸ਼ੁਕਰ ਆ ਮਹਾਰਾਜ ਦਾ। ਤੇ ਐਡਰੈਸ ਪਿੰਡ ਦਾ?
ਵਾਹ ਤਾਰਾ ਸਿੰਘ,
ਹਾਂ, ਪਿੰਡ ਵਾਂ ਤਾਰਾ ਸਿੰਘ, ਜ਼ਿਲ੍ਹਾ ਤਹਿਸੀਲ ਪੱਟੀ ਹੈ ਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ।
ਮੋਬਾਈਲ ਨੰਬਰ
ਅਠਾਨਵੇਂ ਇੱਕ ਚੁਤਾਲੀ ਅਠਾਨਵੇਂ ਸੱਤ ਬਵੰਜਾ,
ਅਠਾਨਵੇਂ ਇੱਕ ਚੁਤਾਲੀ।
ਅਠਾਨਵੇਂ ਸੱਤ ਬਵੰਜਾ।
ਠੀਕ ਹੈ ਜੀ। ਤੇ ਨੀਲੀ ਤੋਂ ਕਰੀਏ ਸ਼ੁਰੂਆਤ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੱਤ ਕੁ ਦਿਨ ਹੋਏ ਸੀ ਨੂੰ, ਬੌਲਾ ਹੀ ਅਜੇ, ਬੌਲਾ ਹੀ ਚੱਲਣਾ।
ਅੱਛਾ ਅੱਛਾ, ਠੀਕ ਹੈ। ਕੱਚਾ ਦੁੱਧ ਗਿਣੀ ਹੈ ਨਾ, ਕੱਚੇ ਦੁੱਧ ਤੋਂ ਸਟਾਰਟਿੰਗ ਹੋ ਗਈ, ਕੱਟੀ ਆ ਗਈ ਹਨਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਤੋਂ ਸਟਾਰਟਿੰਗ ਹੋਈ ਆ?
ਦੁੱਧ ਦਸ ਲੀਟਰ ਆ ਜੇ ਪੂਰਾ ਨੈਟ ਜਿਹੜਾ ਚੋਆ ਜੀ।
ਠੀਕ ਆ, ਆ ਗਈ ਬਾਰਾਂ ਤੇਰਾਂ ਕਿਲੋ ਬੜੇ ਆਰਾਮ ਨਾਲ ਭਰ ਜੂਗੀ ਜਿਵੇਂ।
ਹਾਂਜੀ, ਜ਼ਿਆਦਾ ਹੀ ਦਊਗੀ, ਜਿੱਥੋਂ ਲਿਆਂਦੀ ਉਹਨੇ ਚੌਦਾਂ ਪੰਦਰਾਂ ਲੀਟਰ ਦੀ ਗਾਰੰਟੀ ਦਿੱਤੀ ਆ ਤੇ।
ਠੀਕ ਆ, ਮੈਲਾ ਮੂਲਾ ਮਾਰ ਕੇ ਤੇ ਅਜੇ ਕਰ ਜਾਊਗੀ।
ਹਾਂਜੀ।
ਖੋਲ ਦਈਏ। ਲਓ ਸੱਜਣੋ, ਮੈਂ ਸੋਹਣੀ ਆ, ਸੂਏ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਜੇ। ਤੇ ਬਾਕੀ ਨੀਲੀ ਰਾਵੀ ਆ ਗਈ ਹਨਾ। ਵਾਂ ਬਾਬਾ ਤਾਰਾ ਸਿੰਘ ਮੇਨ ਬਾਰਡਰ ਤੇ ਪਿੰਡ ਆ। ਲੰਮੀ ਤੋਰ ਦੀ ਮੇਰਾ ਵੀਰ ਬੂਹਾ ਖੋਲ ਲਾ।
ਦਸ ਸੜਕ ਤੇ।
ਹਾਂ, ਜਿਹੜਾ ਵਾਂ ਤੋਂ ਆਪਾਂ ਬਾਸਰਕਿਆਂ ਨੂੰ ਜਿਵੇਂ ਭਿੱਖੀਵਿੰਡ ਨੂੰ ਰੋਡ ਜਾਂਦਾ ਨਾ, ਉਸ ਰੋਡ ਤੇ ਇਹਨਾਂ ਦਾ ਘਰ ਆ। ਲੈ ਜੀ, ਲਓ ਜੀ, ਪਿਓਰ ਨੀਲੀ ਰਾਵੀ ਸੱਜਣੋ। ਮੈਂ ਵਾਕਈ ਦੁੱਧ ਬਾਰਾਂ ਤੇਰਾਂ ਕਿਲੋ ਇਹਨੂੰ ਕੀ ਜਾਂਦਾ ਕਹਿੰਦੇ ਨਾ, ਬੜੇ ਆਰਾਮ ਨਾਲ ਭਰ ਜੂਗੀ। ਲਓ ਜੀ, ਕੱਟੀ ਬੜੀ ਪਿਆਰੀ ਆ। ਤੇ ਰੇਟ ਜੀ?
ਰੇਟ ਮੰਗਣ ਨੂੰ ਤੇ ਭਾਵੇਂ ਜਿੰਨਾ ਮਰਜੀ ਇੱਕ ਚਾਲੀ ਮੰਗ ਲਈਏ ਤੇ ਪੈਂਤੀ ਦੀ ਦੇ ਦਾਂਗੇ।
ਜੀ ਜੀ ਇੱਕ ਪੈਂਤੀ ਦੀ ਨਹੀਂ, ਉਹ ਚੋਂ ਪਿਆਰ ਮੁਹੱਬਤ ਕਰ ਦਈਏ।
ਹਾਂਜੀ, ਕੋਈ ਨਹੀਂ, ਹੋਰ ਦੋ ਹਜ਼ਾਰ ਛੋਟ ਕਰ ਲਾਂ,
ਹਾਂ ਤੇ ਨਾ ਹੀ ਕਰ ਦਈਏ।
ਪੂਰੇ ਤੀਹ ਦੀ ਕਰਦੇ।
ਪੂਰੇ ਤੀਹ ਦੀ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਦੀ। ਲਓ ਮਗਰੋਂ ਸਫਾਈ ਵਿਖਾਈ ਥਾਂ ਦੀ। ਲਓ ਸੱਜਣੋ, ਇੱਕ ਲੱਖ ਤੇ ਤੀਹ ਹਜ਼ਾਰ ਦੀ ਇਹ ਮੈਂ ਮਿਲ ਜੂਗੀ। ਲਓ ਲੇਵੇ ਦੀ ਬਣਤਰ ਵੇਖ ਸਕਦੇ ਜੀ, ਖੁੱਲੇ ਲੇਵੇ ਦੀ ਆ ਬਿਲਕੁਲ। ਠੀਕ ਆ, ਗਾਂਹ ਕਰ ਦਿਓ, ਟੋਏ ਜਿਹੇ ਚ ਪੈਰ ਪੈ ਗਿਆ।
ਲਓ ਜੀ, ਕੀ ਬਾਤ, ਬਹੁਤ ਸ਼ਾਨਦਾਰ ਆ। ਉਮੀਦ ਕਰਦੇ ਹਾਂ ਕਿ ਜ਼ਰੂਰ ਤੁਹਾਡੇ ਮਨ ਨੂੰ ਲੱਗੂਗੀ, ਕਿਉਂਕਿ ਬਾਰਡਰ ਲਾਈਨ ਦੀ ਨੀਲੀ ਰਾਵੀ ਆ। ਬਿਲਕੁਲ ਇਹ ਬਾਰਡਰ ਦੇ ਉੱਤੇ ਨਗਰ ਪਿੰਡ ਵਾਂ। ਦੂਜੇ ਨੰਬਰ ਤੇ ਆ ਗਈ ਵੈੜ ਸੱਜਣੋ, ਚੁੰਗੀ ਵੈੜ ਗਿਣ ਸਕਦੇ ਆ। ਇਹ ਕਿੰਨੇ ਦੁੱਧ ਤੋਂ ਸਟਾਰਟਿੰਗ ਹੋਈ ਆ?
ਇਹ ਵੀ ਅਜੇ ਨੂੰ ਸੱਤ ਅੱਠ ਦਿਨ ਹੀ ਹੋਏ ਸੂਈ ਨੂੰ ਅਜੇ।
ਅੱਛਾ,
ਹਾਂਜੀ, ਇਹਦੇ ਥੱਲੇ ਦਸ ਲੀਟਰ ਕੰਡੇ ਵਾਲਾ ਦੁੱਧ ਅਜੇ ਹੁਣ ਹੈਗਾ।
ਦਸ ਕਿਲੋ ਨਾ।
ਅਜੇ ਇਹਨੇ ਵੀ ਮੰਨ ਲਾ ਅਜੇ ਬੋਲਾ ਹੀ ਆ, ਅਜੇ ਵੀ ਇਹਨੇ ਸਾਫ਼ ਸੂਫ ਹੋ ਕੇ ਬਣਨਾ ਹੈ। ਦੁੱਧ ਬਾਰਾਂ ਤੇਰਾਂ ਲੀਟਰ ਦਊਗੀ ਪੱਕਾ।
ਹਾਂ, ਕੱਚਾ ਦੁੱਧ ਗਿਣ ਸਕਦੇ। ਹਾਂ, ਕੱਚਾ ਦੁੱਧ ਕੋਲੋ ਤੋਰੋ। ਲਓ ਜੀ, ਬਾਰਾਂ ਤੇਰਾਂ ਕਿਲੋ ਤੋਂ ਸੱਜਣੋ ਨਹੀਂ ਜਾਂਦੀ ਕਿਤੇ। ਲੇਵਾ ਸਾਫ ਆ ਤੇ ਵੱਛੇ ਨੂੰ ਜਨਮ ਦਿੱਤਾ। ਥਾਣ ਬਹੁਤ ਸੋਹਣੇ ਲੱਗੇ ਆ। ਲਓ ਜੀ, ਲੈ ਜੀ, ਲੈ ਜੀ, ਬੱਚੇ ਦਾ ਕਰਦੀ ਹੈ।
ਬੱਚੇ ਦਾ ਉਠਾ, ਬੱਚਾ ਦੇ ਇੱਕ ਮਿੰਟ ਨਹੀਂ ਪਾਸੇ ਹੁੰਦੇ।
ਠੀਕ ਹੈ ਜੀ। ਤੇ ਇਹਦਾ ਬਾਈ ਜੀ ਰੇਟ
ਇਹਦਾ ਮੁੱਲ ਸੰਧੂ ਸਾਹਿਬ ਚਾਲੀ ਹਜ਼ਾਰ ਰੁਪਏ।
ਚਾਲੀ, ਤੇ ਪਿਆਰ ਮੁਹੱਬਤ ਕਰਕੇ ਕਿੰਨੇ ਦੀ ਐਂਡ ਦੇ ਦਈਏ?
ਹਾਂਜੀ, ਛੱਡ ਦੋ ਦੋ ਹਜ਼ਾਰ ਹੋਰ ਛੱਡ ਦੋ, ਤਿੰਨ ਛੱਡ ਦੋ ਹੋਰ।
ਹੋਰ ਕਰ ਦਈਏ, ਹੋਰ ਕਰ ਦੇ, ਪੈਂਤੀ ਦੀ ਕਰ ਦੇ ਜੈਸ ਤੈਨੂੰ।
ਹਾਂਜੀ, ਹੋਰ ਕਰ ਦੋ, ਛੱਤੀ ਦੀ ਦੇ ਦਾਂਗੇ। ਚੱਲ ਪੈਂਤੀ ਦੀ ਦੇ ਦਾਂਗੇ।
ਠੀਕ ਹੈ,
ਇਹ ਤੋਂ ਬਸ ਹੁਣ ਛੋੜ ਛੱਪਾ ਹੀ ਹੋਣਾ ਇਹ ਥੋੜਾ ਬਹੁਤਾ।
ਚਲੋ ਕੋਈ ਨਹੀਂ, ਘਰ ਆਇਆਂ ਦਾ ਕੋਈ ਥੋੜਾ ਬਹੁਤਾ ਕਰ ਦਿਓ ਛੋਟ ਛਾਪਾ।
ਹਾਂਜੀ।
ਸੱਜਣੋ, ਇਹ ਦੋ ਪਸ਼ੂ ਆ, ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਨਾਲ।